ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਵੀਰੇ ਆਪਾਂ ਤੀਜਾ ਸੂਆ ਵੈੜ ਲੈ ਕੇ ਆਏ ਆ, 15 ਦਿਨ ਬਾਕੀ, ਪਿੰਡ ਬੱਛੋਆਣਾ, ਜ਼ਿਲ੍ਹਾ ਮਾਨਸਾ, ਨੇੜੇ ਬੁਢਲਾਡਾ। ਇਧਰ ਮਾਨਸਾ ਵਾਲੇ ਵੀਰ ਕਰ ਲਿਓ ਸੰਪਰਕ। ਨੰਬਰ ਬਾਈਆਂ ਦਾ ਹੈਗਾ 9876726122। ਆਹ ਦੇਖੋ ਵੀਰੇ, ਪੂਰੀ ਚੰਗੀ ਵੈੜ ਹੈਗੀ, ਤੀਜਾ ਸੂਆ, ਮਿਲਕ ਇਹਦਾ ਰਿਹਾ ਹੈਗਾ ਦੂਜੇ ਸੂਏ ਦਾ 16 ਕਿਲੋ, ਐਤਕੀ 17 ਆਰਾਮ ਨਾਲ ਕੱਢ ਦੂਗੀ ਤੇ ਗਰਮੀ ਭੋਰਾ ਨਹੀਂ ਮਨਾਉਣੀ ਇਹਨੇ, ਇੰਨੀ ਵਧੀਆ ਵੈੜ ਹੈਗੀ। ਇੱਕ ਨੰਬਰ ਆ। ਥਣ ਲੇਵਾ ਕਰੋ ਚੈੱਕ, ਕੱਚੀ ਕੱਚੀ ਆ ਵੀਰੇ, ਜਿਹੜਾ ਲੈ ਗਿਆ ਤੇ ਸਾਂਭ ਲਈ ਉਹਨੇ ਤੇ ਪੂਰੀ ਵਧੀਆ ਰਹੂਗੀ। ਆਹ ਦੇਖੋ ਵੀਰੇ, ਫੇਸ ਕੁਆਲਿਟੀ ਦੇਖ ਲਓ, ਇੱਕ ਨੰਬਰ। ਆਹ ਦੇਖੋ, ਤੋਰਾ ਤਾਰਾ ਕਰ ਲਓ ਚੈੱਕ ਤੇ ਰਾਜੀ ਪਲੀ ਵੀ ਪੂਰੀ ਆ। HF ਨਾਲ ਸਾਹੀਵਾਲ ਦਾ ਥੋੜਾ ਜਿਹਾ ਕ੍ਰਾਸ ਆ ਗਿਆ, ਕੱਦ ਕਾਠ ਪੂਰਾ ਵਧੀਆ ਤੇ ਜੋ ਤਿਆਰ ਹੋ ਗਈ ਬਹੁਤ ਵਧੀਆ, ਵੀਰ ਕਹਿੰਦੇ ਤਿਆਰ ਹੁੰਦੀ ਆ ਥੱਲੋਂ। ਇੱਕ ਨੰਬਰ, ਪਿੰਡ ਬੱਛੋਆਣਾ, ਜ਼ਿਲ੍ਹਾ ਮਾਨਸਾ। ਨੰਬਰ ਤੁਹਾਨੂੰ ਬੋਲਤਾ, ਸਕਰੀਨ ਤੇ ਵੀ ਲਾ। ਦੇਖੋ ਥੱਲੋਂ ਕਿੰਨੀ ਵਧੀਆ ਵੀਰੇ, ਇੱਕ ਨੰਬਰ। WhatsApp ਵਾਲੀ ਵੀਡੀਓ ਵੀਰੇ। ਆ ਦੇਖੋ ਜੀ, ਇੱਕ ਨੰਬਰ। ਫੇਸ ਕੁਆਲਿਟੀ ਫੇਰ ਕਰ ਲਓ ਚੈੱਕ। ਦੇਖੋ ਜੀ, ਇੱਕ ਨੰਬਰ ਵੈੜ ਆ। ਥਣ ਥੁਣ ਤੁਹਾਨੂੰ ਕਰਾਤੇ ਚੈੱਕ ਸਮਾਰ ਕੇ ਤੇ ਕਰ ਲਿਓ ਤਸੱਲੀ, ਫੋਨ ਕਰ ਲਿਓ ਬਾਈਆਂ ਨੂੰ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ।